ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਸੁੱਚਾ ਸਿੰਘ ਦੀ। ਭਾਈ ਸੁੱਚਾ ਸਿੰਘ ਕਾਲਖ ਇਸ ਸਮੇਂ ਵਿੱਚ ਹੀ ਕਲਕੱਤੇ ਤੋਂ ਨਾਲ ਆਇਆ ਸੀ। ਦੀਵਾਨ ਵਿੱਚ ਇਸਨੇ ਬਾਬਾ ਜੀ ਦੇ ਬਚਨ ਸੁਣੇ। ਬਾਬਾ ਜੀ ਨੇ ਪੰਕਤੀ ਪੜ੍ਹੀ, ਬਿਨਵੰਤ ਨਾਨਕ ਸਦਾ ਜਾਗੇ ਹਰਦਾਸ ਸੰਤ ਪਿਆਰੇ, ਇੱਕੋ ਸਤਿਗੁਰੂ ਜਾਗਤਾ ਹੋਰ ਜਗ ਸੁੱਤਾ ਮੋਹਿ ਪਿਆਸ, ਸਤਿਗੁਰੂ ਸੇਵਨ ਜਾਗਨ ਸੇ ਜੋ ਰਤੇ ਸਚ ਨਾਮ ਗੁਣ ਤਾਸ। ਜਾਂ ਤਾਂ ਸਤਿਗੁਰੂ ਜਾਗਦਾ ਹੈ ਜਾਂ ਸਤਿਗੁਰੂ ਦੀ ਸੇਵਾ ਕਰਨ ਵਾਲੇ ਜਾਗਦੇ ਹਨ ਅਤੇ ਰੱਬ ਦੇ ਪਿਆਰੇ ਜਾਗਦੇ ਹਨ। ਇਹ ਬਚਨ ਸੁਣ ਕੇ ਸੁੱਚਾ ਸਿੰਘ ਕਾਲਖ ਨੂੰ ਫੁਰਨਾ ਬਣ ਗਿਆ ਕਿ ਬਾਬਾ ਜੀ ਸਤਿਗੁਰੂ ਦੀ ਸੇਵਾ ਕਰਦੇ ਹਨ ਅਤੇ ਸੰਤ ਵੀ ਪੂਰੇ ਹਨ, ਦੇਖੀਏ ਭਲਾ ਜੋ ਇਹ ਬਚਨ ਕਰਦੇ ਹਨ ਇਹ ਬਾਬਾ ਜੀ ਉੱਪਰ ਢੁਕਦੇ ਹਨ। ਸੁੱਚਾ ਸਿੰਘ ਤੇ ਭਾਨ ਸਿੰਘ ਦੋਨਾਂ ਨੇ ਪਹਿਰੇ ਦੀ ਡਿਊਟੀ ਸਾਂਭ ਲਈ। ਇਹਨਾਂ ਨੂੰ 2 ਦਿਨ 2 ਰਾਤਾਂ ਵੇਖਦਿਆਂ ਨੂੰ ਹੋ ਗਏ, ਪਰ ਬਾਬਾ ਜੀ ਕਿਸੇ ਸਮੇਂ ਵੀ ਸੁੱਤੇ ਨਜ਼ਰ ਨਾ ਆਏ। ਤੀਸਰੀ ਰਾਤ ਪਹਿਰਾ ਦਿੰਦੇ ਭਾਨ ਸਿੰਘ ਕਹਿੰਦਾ, ਮੈਨੂੰ ਤਾਂ ਨੀਂਦ ਨੇ ਘੇਰ ਲਿਆ, ਮੈਂ ਤਾਂ ਸੌਂਦਾ ਹਾਂ। ਸੁੱਚਾ ਸਿੰਘ ਕਹਿੰਦਾ, ਤੂੰ ਸੋ ਜਾ, ਮੈਂ ਤਾਂ ਪੂਰੀ ਪਰਖ ਕਰਨੀ ਹੈ। ਮੈਂ ਤਾਂ ਜਾਗ ਕੇ ਪਹਿਰਾ ਦੇਵਾਂਗਾ, ਨਾਲੇ ਦੇਖਾਂਗਾ ਕਿ ਬਾਬਾ ਜੀ ਸੌਂਦੇ ਹਨ ਕਿ ਨਹੀਂ। ਭਾਨ ਸਿੰਘ ਤਾਂ ਪੈ ਗਿਆ। ਸੁੱਚਾ ਸਿੰਘ ਪਹਿਰਾ ਦਿੰਦਾ ਦਿੰਦਾ ਬਾਬਾ ਜੀ ਵੱਲ ਵੇਖਦਾ 12 ਕੁ ਵਜੇ ਇੱਕ ਦਰਵਾਜ਼ੇ ਦੇ ਖੁੰਝੇ ਖੜ੍ਹਾ ਖੜ੍ਹਾ ਬੈਠ ਕੇ ਸੋ ਗਿਆ। ਬਾਬਾ ਜੀ ਨੇ ਹੌਲੀ ਜਿਹੀ ਆ ਕੇ ਇਸ ਦਾ ਕੰਨ ਮਰੋੜ ਦਿੱਤਾ ਤਾਂ ਇਸ ਦੀ ਡਰ ਨਾਲ ਚੀਕ ਨਿਕਲ ਗਈ। ਇਸ ਦੀ ਆਵਾਜ਼ ਸੁਣ ਕੇ ਭਾਨ ਸਿੰਘ ਜੀ ਦੀ ਵੀ ਜਾਗ ਖੁੱਲ੍ਹ ਗਈ ਤਾਂ ਕੀ ਦੇਖਦੇ ਹਨ, ਬਾਬਾ ਜੀ ਸਾਹਮਣੇ ਖੜ੍ਹੇ ਹਨ ਅਤੇ ਬਚਨ ਕੀਤਾ, ਕਿਉਂ ਦੇਖਿਆ ਨਜ਼ਾਰਾ, ਸਾਨੂੰ ਸੁੱਤਿਆਂ ਨੂੰ ਫੜਦੇ ਫੜਦੇ ਆਪ ਸੁੱਤੇ ਫੜੇ ਗਏ। ਇਹਨਾਂ ਨੇ ਹੱਥ ਬੰਨ੍ਹ ਕੇ ਬਾਬਾ ਜੀ ਪਾਸੋਂ ਮੁਆਫ਼ੀ ਮੰਗੀ। ਸਾਖੀ ਮਰਦਾਨੇ ਕੇ ਜੱਸਾ ਪਾਲਾ ਜੀ ਦੀ। ਬਾਬਾ ਜੀ ਸ੍ਰੀ ਪਟਨਾ ਸਾਹਿਬ ਗੁਰੂ ਕੇ ਬਾਗ ਵਿਖੇ ਬਾਹਰ ਠਹਿਰੇ ਸਨ। ਕੀਰਤਨ ਸ੍ਰੀ ਤਖਤ ਸਾਹਿਬ ਹੁੰਦਾ ਸੀ। ਇੱਥੇ ਦੋਵੇਂ ਸਕੇ ਭਰਾ ਭਾਈ ਜੱਸਾ ਅਤੇ ਭਾਈ ਪਾਲਾ ਕੀਰਤਨ ਕਰਦੇ ਸਨ। ਤਾਂ ਇੱਕ ਦਿਨ ਇਹਨਾਂ ਨੇ ਬਾਹਰ ਗੁਰੂ ਕੇ ਬਾਗ ਵਿੱਚ ਆ ਕੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ, ਅਸੀਂ ਆਪ ਜੀ ਦੀ ਸਹੁੰ ਸੁਣਦੇ ਹੁੰਦੇ ਸੀ, ਪਰ ਦਰਸ਼ਨ ਨਹੀਂ ਸੀ ਹੋਏ। ਆਪ ਜੀ ਦੀ ਬੜੀ ਕਿਰਪਾ ਹੋਈ, ਆਪ ਜੀ ਨੇ ਇੱਥੇ ਆ ਕੇ ਦਰਸ਼ਨ ਦਿੱਤੇ। ਆਪ ਜੀ ਦੇ ਅੰਮ੍ਰਿਤ ਬਚਨ ਸੁਣ ਕੇ ਅਤੇ ਦਰਸ਼ਨ ਕਰਕੇ ਨਿਹਾਲ ਹੋ ਗਏ। ਤਾਂ ਅੰਤਰਯਾਮੀ ਬਾਬਾ ਜੀ ਕਹਿਣ ਲੱਗੇ, ਨਿਹਾਲ ਤਾਂ ਹੋ ਗਏ, ਪਰ ਜਿਹੜਾ ਮਨ ਵਿੱਚ ਫੁਰਨਾ ਲੈ ਕੇ ਆਏ ਹੋ ਉਹ ਦੱਸੋ। ਤਾਂ ਭਾਈ ਜੱਸਾ ਜੀ ਕਹਿਣ ਲੱਗੇ ਕਿ ਫੁਰਨਾ ਅਸੀਂ ਇਹ ਲੈ ਕੇ ਆਏ ਹਾਂ, ਆਪ ਜੀ ਅੱਗੇ ਇਹ ਬੇਨਤੀ ਹੈ ਕਿ ਜੋ ਮੇਰਾ ਛੋਟਾ ਭਰਾ ਪਾਲਾ ਹੈ, ਇਸ ਦੀ ਸ਼ਾਦੀ ਹੋਈ ਨੂੰ ਕਈ ਸਾਲ ਹੋ ਗਏ, ਪਰ ਅਜੇ ਤੱਕ ਪੁੱਤ ਦਾ ਮੂੰਹ ਨਹੀਂ ਦੇਖਿਆ। ਆਪ ਜੀ ਕਿਰਪਾ ਕਰਕੇ ਪੁੱਤਰ ਦੀ ਦਾਤ ਬਖਸ਼ੋ। ਤਾਂ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਰਾਤ ਕਿੰਨੀਆਂ ਅੱਡੀਆਂ ਚੁੱਕ ਚੁੱਕ ਕੇ ਅਰਦਾਸਾਂ ਕਰਦਾ ਸੀ ਤੇ ਕਿੰਨਿਆਂ ਨੂੰ ਪੁੱਤ ਵੰਡੀ ਜਾਂਦਾ ਸੀ, ਇੱਕ ਪੁੱਤਰ ਆਪਣੇ ਲਈ ਵੀ ਰੱਖ ਲੈਣਾ ਸੀ। ਤਾਂ ਜੱਸਾ ਕਹਿਣ ਲੱਗਾ, ਬਾਬਾ ਜੀ, ਸਾਡੀਆਂ ਅਰਦਾਸਾਂ ਕਿੱਥੇ ਮਨਜ਼ੂਰ ਹੁੰਦੀਆਂ ਹਨ, ਆਪ ਜੀ ਕਿਰਪਾ ਕਰੋ। ਤਾਂ ਬਾਬਾ ਜੀ ਕਹਿਣ ਲੱਗੇ, ਗੁਰੂ ਘਰ ਵਿੱਚ ਤਾਂ ਕੋਈ ਕਮੀ ਨਹੀਂ ਹੈ, ਕਮੀ ਇਨਸਾਨ ਵਿੱਚ ਹੀ ਹੈ। ਗੁਰੂ ਤਾਂ ਸਭ ਦੀਆਂ ਆਸਾਂ ਪੂਰੀਆਂ ਕਰਦਾ ਹੈ ਅਤੇ ਦਾਤਾਂ ਵੰਡਦਾ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸੋ ਸ਼ਰਧਾ ਦੀ ਲੋੜ ਹੈ, ਸੱਚੇ ਦਿਲ ਨਾਲ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕੀਰਤਨ ਕਰਿਆ ਕਰੋ, ਫਿਰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ। ਮਾਇਆ ਤੇ ਪਦਾਰਥਾਂ ਨੂੰ ਮੁੱਖ ਨਹੀਂ ਰੱਖਣਾ, ਗੁਰੂ ਦੀ ਡਿਊਟੀ ਨੂੰ ਮੁੱਖ ਰੱਖਣਾ ਹੈ। ਸ਼ਰਧਾ ਭਾਵਨਾ ਨਾਲ ਸ੍ਰੀ ਤਖਤ ਸਾਹਿਬ ਤੇ ਗੁਰੂ ਸਾਹਿਬ ਨੂੰ ਕੀਰਤਨ ਸੁਣਾਇਆ ਕਰੋ, ਗੁਰੂ ਕਿਰਪਾ ਕਰੇਗਾ। ਇਤਨੇ ਬਚਨ ਕਹਿ ਕੇ ਉਹਨਾਂ ਨੂੰ ਪ੍ਰਸ਼ਾਦ ਦੇ ਕੇ ਤੋਰ ਦਿੱਤਾ। ਫਿਰ 2 ਸਾਲ ਬਾਅਦ ਇਹ ਬਾਬਾ ਜੀ ਨੂੰ ਬਠਿੰਡੇ ਜ਼ਿਲ੍ਹੇ ਕਿਲ੍ਹੇ ਵਿੱਚ ਦੀਵਾਨ ਤੇ ਮਿਲੇ ਅਤੇ ਬੜੇ ਖੁਸ਼ ਹੋ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਦੀ ਕਿਰਪਾ ਹੋਈ ਹੈ ਕਿ ਪਾਲਾ ਦੇ ਘਰ ਲੜਕੇ ਨੇ ਜਨਮ ਲਿਆ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਗੁਰੂ ਦੀ ਬੜੀ ਕਿਰਪਾ ਹੋਈ ਹੈ, ਗੁਰੂ ਨੂੰ ਨਹੀਂ ਭੁੱਲਣਾ, ਗੁਰੂ ਜੀ ਨੂੰ ਹਾਜ਼ਰ ਜਾਣ ਕੇ ਕੀਰਤਨ ਕਰਿਆ ਕਰੋ। ਸਾਖੀ ਸਰਦਾਰ ਬਖਸ਼ੀ ਸਿੰਘ ਦੀ। ਇੱਕ ਦਿਨ ਸ਼ਾਮ ਦੇ ਦੀਵਾਨ ਵਿੱਚ ਬਾਬਾ ਜੀ ਨੇ ਸੰਗਤ ਵਿੱਚ ਦੱਸਿਆ ਕਿ ਭਾਈ, ਅਸੀਂ ਕੱਲ੍ਹ ਨੂੰ ਵਾਪਸ ਕਲਕੱਤੇ ਚਲੇ ਜਾਣਾ ਹੈ। ਸੰਗਤ ਨੇ ਬੇਨਤੀ ਕੀਤੀ, ਜੀ ਸਾਨੂੰ ਕੁਝ ਟਾਈਮ ਹੋਰ ਦਿਓ। ਬਾਬਾ ਜੀ ਕਹਿਣ ਲੱਗੇ ਕਿ ਭਾਈ, ਜੇ ਕੁਝ ਪ੍ਰਾਣੀ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਣ ਤਾਂ ਟਾਈਮ ਦਿੱਤਾ ਜਾਵੇਗਾ, ਕਿਉਂਕਿ ਸਾਡਾ ਕੰਮ ਤਾਂ ਅੰਮ੍ਰਿਤ ਛਕਾ ਕੇ ਗੁਰੂ ਨਾਲ ਜੋੜਨਾ ਹੈ। ਕਈ ਕਹਿਣ ਲੱਗੇ, ਜੀ ਸਾਡਾ ਇੱਥੇ ਬਹੁਤਿਆਂ ਦਾ ਕੰਮ ਡਰਾਈਵਰੀ ਦਾ ਹੈ, ਸਾਡੀ ਯੂਨੀਅਨ ਦਾ ਪ੍ਰਧਾਨ ਬਖਸ਼ੀ ਸਿੰਘ ਹੈ, ਜਿੱਥੇ ਅਸੀਂ ਸਾਰੇ ਇਕੱਠੇ ਹੋ ਕੇ ਸ਼ਰਾਬ ਪੀਂਦੇ ਹਾਂ। ਤੁਸੀਂ ਕਿਰਪਾ ਕਰਕੇ ਉਸ ਨੂੰ ਇਕੱਲੇ ਨੂੰ ਅੰਮ੍ਰਿਤ ਛਕਾ ਲਵੋ, ਅਸੀਂ ਸਾਰੇ ਉਸ ਦੇ ਨਾਲ ਛਕ ਲਵਾਂਗੇ। ਬਾਬਾ ਜੀ ਕਹਿੰਦੇ, ਉਹ ਕਿੱਥੇ ਹੈ? ਕਹਿੰਦੇ, ਜੀ ਉਹ ਆਪਣੀ ਕੋਠੀ ਹੀ ਰਹਿੰਦਾ ਹੈ। ਬਾਬਾ ਜੀ ਕਹਿੰਦੇ, ਤੁਸੀਂ ਇੱਕ ਵਾਰੀ ਉਸ ਨੂੰ ਸਾਡੇ ਸਾਹਮਣੇ ਲਿਆਵੋ, ਅਸੀਂ ਉਸ ਨੂੰ ਆਪੇ ਹੀ ਮਨਾ ਲਵਾਂਗੇ। 5-7 ਬੰਦੇ ਰਲ ਕੇ ਬਖਸ਼ੀ ਸਿੰਘ ਪਾਸ ਪਹੁੰਚੇ ਅਤੇ ਕਹਿਣ ਲੱਗੇ, ਅਸੀਂ ਆਪ ਜੀ ਪਾਸ ਇੱਕ ਕੰਮ ਆਏ ਹਾਂ। ਤਾਂ ਇਹ ਕਹਿੰਦੇ, ਦੱਸੋ ਕੀ ਗੱਲ ਹੈ? ਇਹ ਕਹਿਣ ਲੱਗੇ ਕਿ ਨਾਨਕਸਰ ਵਾਲੇ ਸੰਤ ਆਏ ਹਨ, ਤਖਤ ਸਾਹਿਬ ਤੇ ਕੀਰਤਨ ਹੋ ਰਿਹਾ ਹੈ, ਉਹਨਾਂ ਦੇ ਰਾਗੀ ਬਹੁਤ ਸੋਹਣਾ ਕੀਰਤਨ ਕਰਦੇ ਹਨ ਅਤੇ ਸੰਤ ਵੀ ਬਹੁਤ ਸੋਹਣੇ ਬਚਨ ਕਰਦੇ ਹਨ, ਪਰ ਉਹ ਕੱਲ੍ਹ ਨੂੰ ਵਾਪਸ ਜਾ ਰਹੇ ਹਨ। ਜੇ ਤੁਸੀਂ ਸਾਡੇ ਨਾਲ ਚੱਲੋ ਤਾਂ ਆਪਾਂ ਬੇਨਤੀ ਕਰਕੇ ਕੁਝ ਦਿਨ ਹੋਰ ਲੈ ਲਈਏ। ਤਾਂ ਬਖਸ਼ੀ ਸਿੰਘ ਕਹਿੰਦਾ, ਚਲੋ ਮੈਂ ਤੁਹਾਡੇ ਨਾਲ ਚੱਲਦਾ ਹਾਂ, ਮੈਂ ਤੁਹਾਡਾ ਕਹਿਣਾ ਨਹੀਂ ਮੋੜਦਾ, ਆਪਾਂ ਚੱਲ ਕੇ ਬੇਨਤੀ ਕਰ ਲੈਂਦੇ ਹਾਂ। ਇਹ ਸਾਰੇ ਬਖਸ਼ੀ ਸਿੰਘ ਨੂੰ ਨਾਲ ਲੈ ਕੇ ਬਾਬਾ ਜੀ ਕੋਲ ਪਹੁੰਚੇ ਅਤੇ ਬੇਨਤੀ ਕਰਨ ਲੱਗੇ। ਬਖਸ਼ੀ ਸਿੰਘ ਨੂੰ ਅੱਗੇ ਖੜ੍ਹਾ ਕਰ ਦਿੱਤਾ ਅਤੇ ਦੱਸਿਆ ਕਿ ਇਹ ਬਖਸ਼ੀ ਸਿੰਘ ਹੈ। ਬਾਬਾ ਜੀ ਨੇ ਬਚਨ ਕੀਤਾ, ਸਿੰਘ ਸੁੰਗ ਤਾਂ ਇਸਨੇ ਸਿਰ ਤੇ ਕੋਈ ਨਹੀਂ, ਮੂੰਹ ਸਿਰ ਮਨਾਈ ਫਿਰਦਾ ਹੈ, ਚਲੋ ਦੱਸੋ ਕਿਵੇਂ ਆਏ ਹੋ? ਤਾਂ ਭਾਈ ਬਖਸ਼ੀ ਸਿੰਘ ਕਹਿੰਦਾ, ਜੀ ਅਸੀਂ ਤਾਂ ਆਪ ਜੀ ਅੱਗੇ ਬੇਨਤੀ ਕਰਨ ਆਏ ਹਾਂ ਕਿ ਆਪ ਕਿਰਪਾ ਕਰਕੇ ਕੁਝ ਟਾਈਮ ਹੋਰ ਦਿਓ। ਬਾਬਾ ਜੀ ਕਹਿੰਦੇ, ਭਾਈ ਜੇ ਟਾਈਮ ਲੈਣਾ ਹੈ ਤਾਂ ਸਾਡੇ ਨਾਲ ਇੱਕ ਬਚਨ ਕਰ ਕਿ ਮੈਂ ਮੰਨਾਂਗਾ।
ਇਹ ਪ੍ਰਣ ਕਰ ਤਾਂ ਟਾਈਮ ਦੇ ਦਿੰਦੇ ਹਾਂ। ਭਾਈ ਬਖਸ਼ੀ ਸਿੰਘ ਸੋਚਣ ਲੱਗ ਪਿਆ, ਪਤਾ ਨਹੀਂ ਕੀ ਲਿਖ ਲੈਣਾ ਹੈ। ਇਹ ਸੋਚ ਕੇ ਕਹਿਣ ਲੱਗਾ, ਜੀ ਤੁਸੀਂ ਮੈਥੋਂ ਪ੍ਰਣ ਕੀ ਕਰਾਉਣਾ ਹੈ, ਦੱਸੋ ਮੈਂ ਤੁਹਾਨੂੰ ਲੱਖ 2 ਲੱਖ ਦੀ ਸੇਵਾ ਕਰ ਦਿੰਦਾ ਹਾਂ। ਬਾਬਾ ਜੀ ਕਹਿੰਦੇ, ਨਹੀਂ, ਮਾਇਆ ਦੀ ਲੋੜ ਨਹੀਂ, ਫਿਰ ਨਵੀਂ ਗੱਡੀ ਲੈ ਦਿੰਦੇ ਹਾਂ। ਤਾਂ ਬਾਬਾ ਜੀ ਕਹਿਣ ਲੱਗੇ, ਨਹੀਂ, ਗੱਡੀ ਵੀ ਅਸੀਂ ਨਹੀਂ ਲੈਣੀ, ਕਿੱਥੋਂ ਅਸੀਂ ਤੇਲ ਪਵਾਇਆ ਕਰਾਂਗੇ, ਕਿੱਥੋਂ ਅਸੀਂ ਡਰਾਈਵਰ ਦੇ ਪੈਸੇ ਦੇਵਾਂਗੇ। ਇਹ ਕਹਿਣ ਲੱਗਾ ਕਿ ਤੇਲ ਦੇ ਪੈਸੇ ਅਤੇ ਡਰਾਈਵਰ ਦੀ ਤਨਖਾਹ ਮੈਂ ਆਪ ਦਿਆ ਕਰਾਂਗਾ। ਫਿਰ ਬਖਸ਼ੀ ਸਿੰਘ ਕਹਿਣ ਲੱਗਾ, ਜੀ ਦੱਸੋ ਫਿਰ ਕਿੰਨੇ ਲੱਖ ਦੀ ਸੇਵਾ ਕਰਾਂ, ਜਿੰਨੀ ਕਹੋ ਮੈਂ ਓਨੀ ਹੀ ਮਾਇਆ ਦੇ ਦਿੰਦਾ ਹਾਂ। ਬਾਬਾ ਜੀ ਕਹਿੰਦੇ, ਜਦੋਂ ਅਸੀਂ ਮਾਇਆ ਲੈਣੀ ਹੀ ਨਹੀਂ। ਫਿਰ ਬਖਸ਼ੀ ਸਿੰਘ ਕਹਿੰਦਾ, ਜੀ ਗੁਰਦੁਆਰਾ ਬਣਾਉਣ ਵਾਸਤੇ ਕੋਈ ਵੱਡਾ ਪਲਾਟ ਖਰੀਦ ਦਿੰਦਾ ਹਾਂ। ਬਾਬਾ ਜੀ ਕਹਿੰਦੇ, ਇੱਥੇ ਸਤਿਗੁਰਾਂ ਦੇ ਬਥੇਰੇ ਸਥਾਨ ਬਣੇ ਹੋਏ ਹਨ, ਤੈਨੂੰ ਸਾਡਾ ਬਚਨ ਮੰਨਣਾ ਪਵੇਗਾ। ਬਖਸ਼ੀ ਸਿੰਘ ਸੋਚਣ ਲੱਗ ਪਿਆ, ਮਾਇਆ ਇਹ ਨਹੀਂ ਮੰਗਦੇ, ਕੋਈ ਪਲਾਟ ਜਾਂ ਕੋਠੀ ਇਹ ਨਹੀਂ ਮੰਗਦੇ, ਹੋਰ ਇਹ ਕਿਹੜੀ ਚੀਜ਼ ਮੰਗਣਗੇ। ਮਨ ਵਿੱਚ ਸੋਚਦਾ ਹੈ, ਇਹ ਬਹੁਤ ਹੀ ਕਰਨੀ ਵਾਲੇ ਹਨ, ਜੇ ਇਹਨਾਂ ਦਾ ਬਚਨ ਨਾ ਮੰਨਿਆ ਤਾਂ ਇੱਕ ਪਾਸੇ ਸੰਤ ਨਾਰਾਜ਼ ਹੋ ਜਾਣਗੇ, ਦੂਜੇ ਪਾਸੇ ਸਾਰੇ ਲੋਕ ਤਾਨੇ ਮਾਰਨਗੇ ਕਿ ਸੰਤਾਂ ਦਾ ਬਚਨ ਨਹੀਂ ਮੰਨਿਆ। ਇਹ ਸੋਚ ਕੇ ਕਹਿੰਦਾ, ਜੋ ਵੀ ਮੰਗੋਗੇ ਦੇ ਦੇਵਾਂਗਾ। ਇਸ ਤਰ੍ਹਾਂ ਸੋਚ ਕੇ ਕਹਿੰਦਾ, ਜੀ ਮੈਂ ਤੁਹਾਡਾ ਬਚਨ ਮੰਨਾਂਗਾ। ਪਿਆਰੇ ਬਾਬਾ ਜੀ ਕਹਿਣ ਲੱਗੇ, ਹੁਣ ਸੋਚ ਲੈ, ਸਾਡੇ ਨਾਲ ਬਚਨ ਕਰਕੇ ਮੁਕਰ ਨਾ ਜਾਵੀਂ, ਆਪਾਂ ਗੁਰੂ ਦੇ ਤਖਤ 'ਤੇ ਖੜ੍ਹੇ ਹਾਂ, ਬਚਨ ਮੰਨਣਾ ਪਵੇਗਾ। ਸਰਦਾਰ ਬਖਸ਼ੀ ਸਿੰਘ ਕਹਿੰਦਾ, ਮੈਂ ਬਚਨ ਮੰਨਾਂਗਾ। ਬਾਬਾ ਜੀ ਕਹਿਣ ਲੱਗੇ, ਵੇਖ, ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੈ, ਇੱਥੇ ਗੁਰੂ ਜੀ ਨੇ ਬਾਲ ਲੀਲਾ ਵਿੱਚ ਕਿੰਨੀ ਦੁਨੀਆ ਨੂੰ ਤਾਰਿਆ ਤੇ ਹੁਣ ਵੀ ਹਾਜ਼ਰ ਨਾਜ਼ਰ ਹਨ। ਤੂੰ ਗੁਰੂ ਤੋਂ ਕਿੰਨਾ ਦੂਰ ਹੈ, ਦਾੜ੍ਹੀ ਕੇਸ ਕਟਾਉਂਦਾ ਹੈ, ਮੀਟ ਸ਼ਰਾਬਾਂ ਨਾਲ ਆਪਣਾ ਜੀਵਨ ਬਰਬਾਦ ਕਰਦਾ ਹੈ। ਮਾਨਸ ਜਨਮ ਵਾਰ-ਵਾਰ ਨਹੀਂ ਮਿਲਦਾ, ਇਸ ਵੇਲੇ ਨੂੰ ਸੰਭਾਲ ਲੈ। ਸਾਡਾ ਬਚਨ ਇਹੀ ਹੈ ਕਿ ਤੂੰ ਗੁਰੂ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੰਘ ਸਜ ਜਾ, ਗੁਰੂ ਵਾਲਾ ਬਣ ਕੇ ਤੇਰਾ ਜੀਵਨ ਸਫਲ ਹੋ ਜਾਵੇਗਾ, ਇਹੀ ਸਾਡੀ ਮੰਗ ਹੈ। ਬਖਸ਼ੀ ਸਿੰਘ ਤਾਂ ਬਾਬਾ ਜੀ ਦੇ ਬਚਨ ਸੁਣ ਕੇ ਹੈਰਾਨ ਹੋ ਗਿਆ। ਸੋਚਦਾ ਹੈ, ਮੈਂ ਤਾਂ ਬਚਨ ਕਰ ਬੈਠਾ ਹਾਂ, ਹੁਣ ਕੀ ਕੀਤਾ ਜਾਵੇ। ਨਾਲ ਹੀ ਮਨ ਵਿੱਚ ਸੋਚ ਆਈ ਕਿ ਮਨਾ, ਬਾਬਾ ਜੀ ਨੇ ਆਪਣੀ ਖਾਤਰ ਕੁਝ ਵੀ ਨਹੀਂ ਮੰਗਿਆ, ਇਹ ਤਾਂ ਸਭ ਮੇਰੇ ਫਾਇਦੇ ਦਾ ਹੀ ਬਚਨ ਕੀਤਾ ਹੈ। ਇਹ ਸੋਚ ਕੇ ਮਨ ਬਹੁਤ ਪਿਘਲ ਗਿਆ ਅਤੇ ਅੱਖਾਂ ਵਿੱਚ ਜਲ ਆ ਗਿਆ। ਬਾਬਾ ਜੀ ਕਹਿੰਦੇ, ਹੁਣ ਰੋਂਦਾ ਕਿਉਂ ਹੈ? ਅੱਗੋਂ ਬਖਸ਼ੀ ਸਿੰਘ ਕਹਿੰਦਾ ਕਿ ਮੈਂ ਰੋਂਦਾ ਖੁਸ਼ੀ ਵਿੱਚ ਹਾਂ ਕਿ ਮੈਂ ਤਾਂ ਇੰਨੀ ਡੂੰਘੀ ਸੋਚ ਵਿੱਚ ਸੀ ਕਿ ਪਤਾ ਨਹੀਂ ਕੀ ਮੰਗਣ, ਇਹ ਤਾਂ ਮੇਰੇ ਫਾਇਦੇ ਦਾ ਹੀ ਬਚਨ ਹੈ, ਮੈਂ ਤੁਹਾਡਾ ਬਚਨ ਜ਼ਰੂਰ ਮੰਨਾਂਗਾ, ਅੰਮ੍ਰਿਤ ਛਕ ਕੇ ਸਿੰਘ ਸਜਾਂਗਾ। ਤਾਂ ਬਾਬਾ ਜੀ ਖੁਸ਼ ਹੋ ਕੇ ਕਹਿੰਦੇ, ਚੰਗਾ, ਤੈਨੂੰ 2 ਦਿਨ ਹੋਰ ਦਿੱਤੇ, ਤੇਰੇ ਨਾਲ ਹੋਰਾਂ ਦਾ ਵੀ ਭਲਾ ਹੋ ਜਾਵੇਗਾ।
ਇਹਨਾਂ 2 ਦਿਨਾਂ ਵਿੱਚ ਆਪਣੇ ਹੋਰਾਂ ਵੀ ਮਿੱਤਰਾਂ ਪਿਆਰਿਆਂ ਨੂੰ ਤਿਆਰ ਕਰ ਲੈ। ਇਹ ਸੱਤ ਬਚਨ ਕਹਿ ਕੇ ਆਪਣੀ ਕੋਠੀ ਪਹੁੰਚਿਆ। ਘਰਦਿਆਂ ਨੂੰ ਕਹਿ ਕੇ ਸ਼ਰਾਬ ਦੀਆਂ ਬੋਤਲਾਂ ਬਾਹਰ ਸੁੱਟਵਾ ਦਿੱਤੀਆਂ ਅਤੇ ਮੀਟ ਵੀ ਬਾਹਰ ਸੁੱਟ ਦਿੱਤਾ। ਘਰਦਿਆਂ ਨੂੰ ਕਹਿ ਕੇ ਸਭ ਸਾਫ਼ ਸਫਾਈ ਕਰਵਾ ਦਿੱਤੀ ਅਤੇ ਹੁਕਮ ਕੀਤਾ, ਅੱਜ ਤੋਂ ਮੀਟ ਸ਼ਰਾਬ ਘਰੇ ਨਹੀਂ ਵੜਨ ਦੇਣਾ। ਬਖਸ਼ੀ ਸਿੰਘ ਜੀ ਨਹਾ ਧੋ ਕੇ ਸੋਹਣੇ ਕੱਪੜੇ ਪਾ ਕੇ ਸ਼ਾਮ ਨੂੰ ਆਪਣੇ ਸੋਫੇ ਤੇ ਬੈਠੇ ਸਨ ਅਤੇ ਮਨ ਬਹੁਤ ਪਿਘਲਿਆ ਹੈ। ਮਨ ਵਿੱਚ ਬਾਬਾ ਜੀ ਦੇ ਬਚਨ ਘੁੰਮ ਰਹੇ ਹਨ। ਸ਼ਾਮਾਂ ਨੂੰ ਗੱਡੀਆਂ ਖੜ੍ਹੀਆਂ ਕਰਕੇ ਮਿੱਤਰ ਪਿਆਰੇ ਆ ਗਏ। ਜਦੋਂ ਸਰਦਾਰ ਬਖਸ਼ੀ ਸਿੰਘ ਵੱਲ ਵੇਖਿਆ ਤਾਂ ਹੈਰਾਨ ਹੋ ਕੇ ਕਹਿਣ ਲੱਗੇ, ਅੱਜ ਕੰਮ ਢਿੱਲਾ ਹੀ ਜਾਪਦਾ ਹੈ। ਅੱਜ ਮੇਜ਼ ਉੱਤੇ ਸ਼ਰਾਬ ਦੀ ਕੋਈ ਬੋਤਲ ਨਹੀਂ ਹੈ। ਆਪ ਵੀ ਢਿੱਲੇ ਜਿਹੇ ਹੀ ਬੈਠੇ ਹੋ। ਬਖਸ਼ੀ ਸਿੰਘ ਕਹਿੰਦਾ, ਬੈਠੋ ਮੈਂ ਦੱਸਦਾ ਹਾਂ। ਤੁਸੀਂ ਜੇ ਮੇਰੀ ਗੱਲ ਮੰਨੋਗੇ ਤਾਂ ਦੱਸਦਾ ਹਾਂ। ਮੇਰੇ ਮਿੱਤਰ ਪਿਆਰੇ ਵੀ ਤਾਂ ਹੀ ਹੋ ਜੇ ਮੇਰਾ ਬਚਨ ਮੰਨੋ। ਇਹ ਸਾਰੇ ਕਹਿੰਦੇ, ਜੇ ਅਸੀਂ ਤੇਰਾ ਬਚਨ ਹੀ ਨਾ ਮੰਨਿਆ ਤਾਂ ਅਸੀਂ ਤੇਰੇ ਮਿੱਤਰ ਪਿਆਰੇ ਕਾਹਦੇ ਹੋਏ? ਤੁਸੀਂ ਬਚਨ ਕਰੋ, ਜ਼ਰੂਰ ਮੰਨਾਂਗੇ। ਤਾਂ ਬਖਸ਼ੀ ਸਿੰਘ ਜੀ ਕਹਿਣ ਲੱਗੇ, ਬਚਨ ਇਹ ਹੈ ਕਿ ਮੈਨੂੰ ਅੱਜ ਕਲੇਰਾਂ ਵਾਲੇ ਸੰਤਾਂ ਨੇ ਬਚਨਾਂ ਨਾਲ ਬੰਨ੍ਹ ਲਿਆ ਹੈ। ਮੈਨੂੰ ਅੰਮ੍ਰਿਤ ਛਕਣ ਦਾ ਹੁਕਮ ਕੀਤਾ ਹੈ। ਮੈਂ ਇਹ ਬਚਨ ਮੰਨ ਕੇ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ ਹੈ। ਤੁਸੀਂ ਮੇਰੇ ਮਿੱਤਰ ਹੋ ਤਾਂ ਮੇਰਾ ਬਚਨ ਮੰਨ ਕੇ ਅੰਮ੍ਰਿਤ ਛਕ ਲਵੋ। ਆਪਣਾ ਸਾਰਿਆਂ ਦਾ ਹੀ ਜਨਮ ਸਫਲਾ ਹੋ ਜਾਵੇਗਾ। ਤਾਂ ਇਹ ਕਹਿੰਦੇ, ਅਸੀਂ ਸਾਰੇ ਹੀ ਤੇਰੇ ਮਗਰ ਹਾਂ, ਇਹ ਤਾਂ ਬਹੁਤ ਹੀ ਚੰਗੀ ਗੱਲ ਹੈ। ਇਹਨਾਂ ਸਾਰਿਆਂ ਨੇ ਆਪਣੇ ਪਰਿਵਾਰ ਤਿਆਰ ਕਰ ਲਏ। ਇੱਧਰ ਦੀਵਾਨ ਵਿੱਚ ਅਨਾਉਂਸਮੈਂਟ ਹੁੰਦੀ ਰਹੀ ਕਿ ਸ੍ਰੀ ਤਖਤ ਸਾਹਿਬ ਤੇ ਭਾਰੀ ਗਿਣਤੀ ਵਿੱਚ ਅੰਮ੍ਰਿਤ ਸੰਚਾਰ ਹੋਵੇਗਾ। ਅੰਮ੍ਰਿਤ ਛਕਣ ਵਾਲੇ ਪ੍ਰੇਮੀ ਆਪਣਾ ਨਾਂ ਲਿਖਵਾ ਦੇਣ। ਕਲੇਰਾਂ ਵਾਲੇ ਬਾਬਾ ਜੀ ਸ੍ਰੀ ਤਖਤ ਸਾਹਿਬ ਤੇ ਦਿਨ ਦੇ 10 ਵਜੇ ਅੰਮ੍ਰਿਤ ਛਕਾਉਣਗੇ। ਬੇਅੰਤ ਸੰਗਤਾਂ ਨੇ ਆਪਣੇ ਨਾਂ ਲਿਖਵਾਏ। ਸੋ ਮਿੱਥੇ ਸਮੇਂ ਅਨੁਸਾਰ ਪੰਜ ਪਿਆਰਿਆਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਭਾਈ ਬਖਸ਼ੀ ਸਿੰਘ ਜੀ ਸਮੇਤ ਪਰਿਵਾਰ ਪੰਜੇ ਕਕਾਰ ਪਹਿਨ ਕੇ ਆ ਗਏ। ਉਸ ਦੇ ਮਿੱਤਰ ਪਿਆਰੇ ਵੀ ਆ ਗਏ। ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾ ਕੇ ਰਹਿਤ ਮਰਿਆਦਾ ਦੱਸੀ। ਇਸ ਸਮੇਂ ਸੰਗਤਾਂ ਨੇ ਭਾਰੀ ਗਿਣਤੀ ਵਿੱਚ ਅੰਮ੍ਰਿਤ ਛਕਿਆ। ਬਾਬਾ ਜੀ ਬਹੁਤ ਖੁਸ਼ ਹੋਏ। ਭਾਈ ਬਖਸ਼ੀ ਸਿੰਘ ਨੂੰ ਬਚਨ ਕੀਤੇ, ਹੁਣ ਤੂੰ ਆਪਣਾ ਜਨਮ ਸੁਧਾਰ ਲਿਆ ਹੈ, ਜੋ ਇਹਨਾਂ ਨੂੰ ਬਾਬਾ ਜੀ ਨੇ ਦੀਵਾਨ ਵਿੱਚ ਬਚਨ ਕੀਤੇ ਸਨ। ਕੁਝ ਦਿਨ ਇੱਥੇ ਦੀਵਾਨ ਲਾ ਕੇ ਵਾਪਸੀ ਕਰਨ ਲੱਗੇ ਤਾਂ ਸ੍ਰੀ ਤਖਤ ਸਾਹਿਬ ਵੱਲੋਂ ਅਤੇ ਸੰਗਤ ਵੱਲੋਂ ਬਾਬਾ ਜੀ ਨੂੰ ਸਨਮਾਨਿਤ ਕੀਤਾ ਗਿਆ। ਸਾਖੀ ਮਲਕੀਤ ਸਿੰਘ ਦੀ। ਜਦੋਂ ਬਾਬਾ ਜੀ ਗਿਆ ਤੋਂ ਇਰਾਂਚੀ ਨੂੰ ਆ ਰਹੇ ਸਨ ਤਾਂ ਰਸਤੇ ਵਿੱਚ ਪੁਰੀਆ ਰੋਡ ਤੇ ਇੱਕ ਬਹੁਤ ਵੱਡਾ ਹੋਟਲ ਹੈ। ਬਾਬਾ ਜੀ ਨੇ ਇੱਥੇ ਆ ਕੇ ਗੱਡੀ ਰੋਕੀ ਅਤੇ ਗੱਡੀ ਵਿੱਚੋਂ ਬਾਹਰ ਨਿਕਲ ਕੇ ਟਹਿਲਣ ਲੱਗ ਪਏ। ਪਿਛਲੀਆਂ ਗੱਡੀਆਂ ਖੜ੍ਹੀਆਂ ਕਰਕੇ ਸਾਰੇ ਸੰਗੀ ਬਾਬਾ ਜੀ ਕੋਲ ਆ ਗਏ। ਇਸ ਹੋਟਲ ਵਾਲਾ ਸਰਦਾਰ ਵੀ ਵੇਖ ਕੇ ਬਾਬਾ ਜੀ ਕੋਲ ਆ ਗਿਆ।
ਬਾਬਾ ਜੀ ਨੂੰ ਮੱਥਾ ਟੇਕਿਆ ਅਤੇ ਆਪਣੇ ਨੌਕਰ ਤੋਂ ਕੁਰਸੀ ਮੰਗਵਾ ਕੇ ਬਾਬਾ ਜੀ ਨੂੰ ਬੈਠਣ ਲਈ ਬੇਨਤੀ ਕੀਤੀ। ਬਾਬਾ ਜੀ ਕੁਰਸੀ ਤੇ ਸਜ ਗਏ। ਸਾਰੀ ਸੰਗਤ ਵੀ ਕੋਲ ਆ ਬੈਠੀ। ਬਚਨ ਚੱਲ ਪਏ। ਪਾਸਿਆਂ ਤੋਂ ਆਉਣ ਜਾਣ ਵਾਲੀ ਸੰਗਤ ਵੀ ਇਕੱਠ ਨੂੰ ਵੇਖ ਕੇ ਕੋਲ ਆ ਬੈਠੀ, ਜਿਨ੍ਹਾਂ ਵਿੱਚੋਂ ਇੱਕ ਪਿੰਡ ਮਹਿਲਾਂ ਤੋਂ ਮਲਕੀਤ ਸਿੰਘ ਟਰੱਕ ਡਰਾਈਵਰ ਆਪਣਾ ਟਰੱਕ ਖੜ੍ਹਾ ਕਰਕੇ ਬਾਬਾ ਜੀ ਨੂੰ ਮੱਥਾ ਟੇਕਣ ਆਇਆ। ਇਸ ਨੂੰ ਬਾਬਾ ਜੀ ਨੇ ਪੁੱਛਿਆ, ਭਾਈ ਤੇਰਾ ਨਾਂ ਕੀ ਹੈ? ਇਹ ਕਹਿੰਦਾ, ਜੀ ਮਲਕੀਤ ਸਿੰਘ ਹੈ। ਮੇਰਾ ਪਿੰਡ ਮਹਿਲ ਕਲਾਂ ਹੈ ਤੇ ਮੈਂ ਕਿਸੇ ਦੀ ਗੁਲਾਮੀ ਤੋਂ ਬਚ ਜਾਵਾਂ। ਬਾਬਾ ਜੀ ਕਹਿੰਦੇ, ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾ ਅਤੇ ਨਿਤਨੇਮ ਕਰਿਆ ਕਰ, ਕਿਹੜੀ ਵੱਡੀ ਗੱਲ ਹੈ। ਜਿਸ ਨੇ ਉਸ ਸਰਦਾਰ ਨੂੰ ਗੱਡੀਆਂ ਦਿੱਤੀਆਂ ਹਨ, ਉਹ ਤੈਨੂੰ ਵੀ ਦੇ ਸਕਦਾ ਹੈ। ਇਸ ਨੇ ਸੱਤ ਬਚਨ ਕਿਹਾ, ਜੀ ਮੈਨੂੰ ਜਦੋਂ ਵੀ ਸਮਾਂ ਲੱਗੇਗਾ ਮੈਂ ਅੰਮ੍ਰਿਤ ਛਕਾਂਗਾ। ਇਤਨੇ ਨੂੰ ਹੋਟਲ ਵਾਲੇ ਨੇ ਬੇਨਤੀ ਕਰ ਦਿੱਤੀ, ਮਹਾਰਾਜ ਜੀ, ਕਿਰਪਾ ਕਰਕੇ ਦਾਸ ਦੇ ਹੋਟਲ ਵਿੱਚ ਚਰਨ ਪਾਓ ਤੇ ਜਲ ਪਾਣੀ ਛਕੋ, ਨਾਲੇ ਸੰਗਤ। ਬਾਬਾ ਜੀ ਕਹਿੰਦੇ, ਭਾਈ ਹੋਟਲਾਂ ਵਿੱਚ ਤਾਂ ਜੂਠ ਬਹੁਤ ਹੁੰਦੀ ਹੈ, ਕਮਰੇ ਵੀ ਸਾਫ਼ ਨਹੀਂ ਹੁੰਦੇ। ਹੋਟਲ ਵਾਲੇ ਨੇ ਬੇਨਤੀ ਕੀਤੀ, ਜੀ ਇੱਕ ਪਾਸੇ ਦੇ ਕਮਰੇ ਮੈਂ ਹੁਣੇ ਹੀ ਬਣਾਏ ਹਨ, ਅਜੇ ਵਰਤੋਂ ਵਿੱਚ ਨਹੀਂ ਲਿਆਂਦੇ, ਕਿਰਪਾ ਕਰਕੇ ਉਹਨਾਂ ਵਿੱਚ ਚਰਨ ਪਾਓ। ਉਂਝ ਤਾਂ ਮੈਂ ਪਹਿਲਾਂ ਵੀ ਸਫਾਈ ਰੱਖਦਾ ਹਾਂ, ਪਰ ਹੁਣ ਮੈਂ ਸੇਵਾਦਾਰਾਂ ਤੋਂ ਸਾਰੇ ਭਾਂਡੇ ਸਾਫ਼ ਕਰਵਾ ਦਿੰਦਾ ਹਾਂ ਅਤੇ ਸਾਰੀ ਸਫਾਈ ਕਰਵਾ ਦਿੰਦਾ ਹਾਂ। ਬਾਬਾ ਜੀ ਕਹਿੰਦੇ, ਇੰਨੀ ਖੇਚਲ ਕਰਨ ਦੀ ਲੋੜ ਕੀ ਹੈ? ਪਰ ਹੋਟਲ ਵਾਲੇ ਨੇ ਬੇਨਤੀ ਕੀਤੀ, ਜੀ ਕੋਈ ਖੇਚਲ ਨਹੀਂ, ਦਾਸ ਨੂੰ ਇਹ ਮਸਾਂ ਮੌਕਾ ਮਿਲਿਆ ਹੈ। ਬਾਬਾ ਜੀ ਕਹਿੰਦੇ, ਇੱਕ ਬਚਨ ਮੰਨ, ਫਿਰ ਚੱਲਦੇ ਹਾਂ। ਇਹ ਕਹਿੰਦਾ, ਜੀ ਹੁਕਮ ਕਰੋ। ਬਾਬਾ ਜੀ ਕਹਿੰਦੇ, ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾ ਅਤੇ ਨਿਤਨੇਮ ਕਰਿਆ ਕਰ। ਤਾਂ ਇਹ ਕੁਝ ਰੁਕ ਕੇ ਕਹਿੰਦਾ, ਜੀ ਸੱਤ ਬਚਨ, ਇਹ ਤਾਂ ਮੇਰੇ ਭਲੇ ਲਈ ਹੈ, ਮੈਂ ਜ਼ਰੂਰ ਅੰਮ੍ਰਿਤ ਛਕਾਂਗਾ। ਚਲੋ ਕਿਰਪਾ ਕਰੋ, ਕਮਰਿਆਂ ਵਿੱਚ ਚਰਨ ਪਾਓ। ਬਾਬਾ ਜੀ ਨੇ ਇਸ ਦੀ ਬੇਨਤੀ ਮਨਜ਼ੂਰ ਕਰ ਲਈ ਤਾਂ ਹੋਟਲ ਵਾਲੇ ਨੇ ਆਪਣੇ ਬੰਦੇ ਭੇਜ ਕੇ ਕਮਰੇ ਖੁਲਵਾ ਕੇ ਬਾਬਾ ਜੀ ਦਾ ਆਸਣ ਲਗਵਾ ਦਿੱਤਾ ਅਤੇ ਆਪਣੇ ਸੇਵਾਦਾਰਾਂ ਨੂੰ ਹੁਕਮ ਕੀਤਾ ਕਿ ਸਾਰੇ ਬਰਤਨ ਮਾਂਜ ਕੇ ਸਾਰੇ ਹੋਟਲ ਦੀ ਸਫਾਈ ਕਰੋ। ਇਸੇ ਹੀ ਤਰ੍ਹਾਂ ਸਾਰਾ ਕੰਮ ਹੋਣ ਲੱਗਾ। ਬਾਬਾ ਜੀ ਨੂੰ ਬੇਨਤੀ ਕਰਕੇ ਹੋਟਲ ਵਾਲਾ ਕਮਰਿਆਂ ਵਿੱਚ ਲੈ ਗਿਆ। ਬਾਬਾ ਜੀ ਆਸਣ ਤੇ ਜਾ ਬਿਰਾਜੇ। ਸਾਰੀ ਸੰਗਤ ਦੇਖ ਕੇ ਹੈਰਾਨ ਰਹਿ ਗਈ। ਹੋਟਲ ਵਾਲੇ ਨੇ ਜਲਦੀ ਜਲਦੀ ਦੁੱਧ ਦੀ ਕੜਾਹੀ ਗਰਮ ਕਰਵਾਈ। ਇਸ ਨੇ ਘਰੋਂ ਖੋਏ ਦੀਆਂ ਪਿੰਨੀਆਂ ਦਾ ਪੀਪਾ ਮੰਗਵਾਇਆ ਅਤੇ ਬਾਬਾ ਜੀ ਨੂੰ ਸ਼ਰਧਾ ਨਾਲ ਖੋਆ ਅਤੇ ਦੁੱਧ ਛਕਾਇਆ। ਸਾਰੀ ਸੰਗਤ ਨੂੰ ਖੋਇਆ ਅਤੇ ਦੁੱਧ ਛਕਾਇਆ। ਬਾਬਾ ਜੀ ਬੜੇ ਖੁਸ਼ ਹੋਏ। ਗੱਡੀ ਵਿੱਚੋਂ ਪ੍ਰਸ਼ਾਦ ਮੰਗਵਾ ਕੇ ਹੋਟਲ ਵਾਲੇ ਨੂੰ ਦਿੱਤਾ। ਪ੍ਰਸੰਨਤਾ ਦੇ ਕੇ ਚਾਲੇ ਪਾ ਦਿੱਤੇ। ਫਿਰ ਮਲਕੀਤ ਸਿੰਘ ਨੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਅਤੇ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ। ਇਸ ਦਾ ਕੰਮ ਦਿਨੋਂ ਦਿਨ ਚੜ੍ਹਦੀ ਕਲਾ ਵਿੱਚ ਹੋਣ ਲੱਗਾ। ਇਸ ਨੇ ਡਰਾਈਵਰੀ ਛੱਡ ਕੇ ਆਪਣੀ ਗੱਡੀ ਖਰੀਦ ਲਈ। ਬਾਬਾ ਜੀ ਦੇ ਬਚਨ ਐਸੇ ਫਲੇ ਕਿ ਇਸ ਦੀਆਂ ਕਈ ਗੱਡੀਆਂ ਹੋ ਗਈਆਂ। ਇਸ ਨੇ ਪਿੰਡ ਮਹਿਲ ਕਲਾਂ ਵੀ ਚੰਗੀ ਜਗ੍ਹਾ ਬਣਾ ਲਈ, ਕੁਝ ਜ਼ਮੀਨ ਖਰੀਦ ਲਈ। ਕੁਝ ਸਾਲ ਇਸ ਨੇ ਪਿੰਡ ਦੀ ਸਰਪੰਚੀ ਵੀ ਕੀਤੀ।
ਬਾਬਾ ਜੀ ਦੀ ਐਸੀ ਕਿਰਪਾ ਹੋਈ ਤਾਂ ਇਹ ਕੈਨੇਡਾ ਪਹੁੰਚ ਗਿਆ। ਜਦੋਂ ਦਾਸ ਸੰਨ 2001 ਵਿੱਚ ਜਥੇ ਸਮੇਤ ਕੈਨੇਡਾ ਐਬਟਸਫੋਰਡ ਗਿਆ ਤਾਂ ਇਹ ਸਾਨੂੰ ਆਪਣੀ ਕੋਠੀ ਲੈ ਕੇ ਗਿਆ ਅਤੇ ਆਪਣੀ ਸਾਰੀ ਹੱਡਬੀਤੀ ਦੱਸੀ ਕਿ ਇਹ ਕਿਰਪਾ ਸਾਰੀ ਬਾਬਾ ਈਸ਼ਰ ਸਿੰਘ ਜੀ ਦੀ ਹੈ। ਸਾਖੀ ਗਿਆਨੀ ਹਰਬੰਸ ਸਿੰਘ ਜੀ ਦੀ। ਬਾਬਾ ਜੀ ਪਟਨਾ ਸਾਹਿਬ ਤੋਂ ਵਾਪਸ ਕਲਕੱਤੇ ਨੂੰ ਆਉਂਦੇ ਰਸਤੇ ਵਿੱਚ ਗਿਆ ਤੋਂ ਇਰਾਂਚੀ ਪਹੁੰਚੇ ਤਾਂ ਹੁਣ ਇੱਥੇ ਰਹਿਣ ਵਾਲੇ ਪਿੰਡ ਮਾਣੂਕਿਆ ਤੋਂ ਸਰਦਾਰ ਨਿਹਾਲ ਸਿੰਘ ਜੀ ਦੇ ਨਾਲ ਕੁਝ ਹੋਰ ਸੰਗਤ ਲੈ ਕੇ ਬਾਬਾ ਜੀ ਨੂੰ ਬੇਨਤੀ ਕਰਕੇ ਇਰਾਂਚੀ ਅਟਕਾ ਲਿਆ। ਸ਼ਾਮ ਨੂੰ ਗੁਰਦੁਆਰੇ ਦੀਵਾਨ ਲੱਗਿਆ। ਸੰਗਤ ਨੇ ਕਥਾ ਕੀਰਤਨ ਦਾ ਆਨੰਦ ਮਾਣਿਆ। ਇਸ ਗੁਰਦੁਆਰੇ ਗਿਆਨੀ ਭਾਈ ਹਰਬੰਸ ਸਿੰਘ ਜੀ ਸਨ, ਜੋ ਰਾਗੀ ਵੀ ਚੰਗੇ ਸਨ। ਇੱਥੇ ਇਹ ਹੈੱਡ ਗ੍ਰੰਥੀ ਦੀ ਵੀ ਡਿਊਟੀ ਕਰ ਰਹੇ ਸਨ। ਦੀਵਾਨ ਦੀ ਸਮਾਪਤੀ ਤੋਂ ਬਾਅਦ ਭਾਈ ਹਰਬੰਸ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਕਰਕੇ ਕੁੰਡਾ ਲਾਉਣ ਲੱਗਿਆ ਤਾਂ ਬਾਬਾ ਜੀ ਨੇ ਇਸ ਨੂੰ ਕੁੰਡਾ ਲਾਉਣ ਤੋਂ ਰੋਕਿਆ ਅਤੇ ਬਚਨ ਕੀਤਾ, ਭਾਈ ਸਾਹਿਬ, ਗੁਰੂ ਸਾਹਿਬ ਨੂੰ ਅਲਮਾਰੀ ਵਿੱਚ ਬੰਦ ਕਰਕੇ ਕੁੰਡਾ ਲਾਉਣ ਲੱਗਿਆ ਹੈ। ਸਤਿਗੁਰੂ ਨੂੰ ਬਾਹਰ ਪਾਲਕੀ ਵਿੱਚ ਬਿਠਾ ਅਸੀਂ ਸਾਰੀ ਰਾਤ ਚੌਰ ਕਰਾਂਗੇ ਅਤੇ ਸੇਵਾ ਕਰਾਂਗੇ। ਇਸ ਅਲਮਾਰੀ ਨੂੰ ਬਾਹਰੋਂ ਕੁੰਡਾ ਲਾਉਂਦਾ ਹੈ, ਤੂੰ ਸਾਨੂੰ ਇੱਕ ਰਾਤ ਅਲਮਾਰੀ ਵਿੱਚ ਕੱਟ ਕੇ ਦਿਖਾ। ਤਾਂ ਗ੍ਰੰਥੀ ਸਾਹਿਬ ਬਾਬਾ ਜੀ ਦੀ ਨਿਰਭੈਤਾ ਨੂੰ ਵੇਖ ਕੇ ਬੜਾ ਹੀ ਹੈਰਾਨ ਹੋਇਆ ਕਿ ਲੋਕ ਤਾਂ ਮੇਰਾ ਬੜਾ ਸਤਿਕਾਰ ਕਰਦੇ ਹਨ, ਪਰ ਇਹਨਾਂ ਸੰਤਾਂ ਨੇ ਮੈਨੂੰ ਕੀ ਬਚਨ ਕੀਤਾ। ਪਰ ਗੁਰੂ ਸਾਹਿਬ ਦੇ ਬਾਰੇ ਕਹਿਣ ਕਰਕੇ ਕੁਝ ਕਹਿ ਵੀ ਨਾ ਸਕਿਆ। ਕਹਿੰਦਾ, ਦੱਸੋ ਜੀ, ਫਿਰ ਕੀ ਕੀਤਾ ਜਾਵੇ? ਤਾਂ ਬਾਬਾ ਜੀ ਕਹਿਣ ਲੱਗੇ, ਸਤਿਗੁਰਾਂ ਨੂੰ ਅਲਮਾਰੀ ਵਿੱਚ ਬੰਦ ਨਹੀਂ ਕਰਨਾ, ਸਤਿਗੁਰਾਂ ਵਾਸਤੇ ਸੋਹਣਾ ਪਲੰਘ ਬਣਾ ਕੇ ਉਸ 'ਤੇ ਬਿਰਾਜਮਾਨ ਕਰਿਆ ਕਰੋ। ਤਾਂ ਹੁਣ ਭਾਈ ਹਰਬੰਸ ਸਿੰਘ ਜੀ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ। ਪਰ ਅਗਲੇ ਦਿਨ ਬਾਬਾ ਜੀ ਦਾ ਦੀਵਾਨ ਤਾਂ ਹੋਰ ਜਗ੍ਹਾ ਲੱਗਿਆ ਸੀ, ਪਰ ਗ੍ਰੰਥੀ ਨੇ ਅਗਲੀ ਰਾਤ ਸਤਿਗੁਰਾਂ ਨੂੰ ਅਲਮਾਰੀ ਵਿੱਚ ਬਿਠਾ ਕੇ ਫੇਰ ਬਾਹਰੋਂ ਕੁੰਡਾ ਲਾ ਦਿੱਤਾ। ਜਿਸ ਵੇਲੇ ਆਪਣੇ ਕਮਰੇ ਵਿੱਚ ਆ ਕੇ ਪ੍ਰਸ਼ਾਦਾ ਛਕਿਆ ਤਾਂ ਪੇਟ ਵਿੱਚ ਬਹੁਤ ਦਰਦ ਹੋਣਾ ਸ਼ੁਰੂ ਹੋ ਗਿਆ। ਤਾਂ ਘਰ ਵਾਲੀ ਨੂੰ ਕਹਿੰਦਾ, ਮੇਰੀ ਤਾਂ ਜਾਨ ਨਿਕਲ ਰਹੀ ਹੈ। ਤਾਂ ਘਰ ਵਾਲੀ ਛੇਤੀ ਡਾਕਟਰ ਕੋਲ ਲੈ ਗਈ। ਜਿਸ ਵੇਲੇ ਡਾਕਟਰ ਨੇ ਚੈੱਕਅਪ ਕੀਤਾ ਤਾਂ ਡਾਕਟਰ ਬੜਾ ਸਿਆਣਾ ਹੀ, ਸੋਚ ਕੇ ਕਹਿਣ ਲੱਗਾ, ਤੈਨੂੰ ਤਾਂ ਕੋਈ ਬਿਮਾਰੀ ਨਹੀਂ ਹੈ, ਕੋਈ ਤੇਥੋਂ ਗਲਤੀ ਹੋਈ ਹੋਣੀ ਹੈ, ਜਿਸ ਕਰਕੇ ਤੈਨੂੰ ਇਹ ਦਰਦ ਹੁੰਦਾ ਹੈ। ਹੁਣ ਤੂੰ ਸੋਚ ਕੀ ਗਲਤੀ ਹੋਈ ਹੈ। ਤਾਂ ਹੁਣ ਇਸਨੇ ਸੋਚ ਸੋਚ ਕੇ ਦੱਸਿਆ ਕਿ ਮੈਨੂੰ ਕੱਲ੍ਹ ਕਲੇਰਾਂ ਵਾਲੇ ਸੰਤ ਬਚਨ ਕਰ ਗਏ ਸਨ ਕਿ ਅਲਮਾਰੀ ਵਿੱਚ ਸਤਿਗੁਰੂ ਨੂੰ ਬੰਦ ਨਾ ਕਰੀਂ, ਪਰ ਮੈਂ ਅੱਜ ਫਿਰ ਸਤਿਗੁਰਾਂ ਨੂੰ ਅਲਮਾਰੀ ਵਿੱਚ ਬਿਠਾ ਕੇ ਕੁੰਡਾ ਲਾ ਆਇਆ ਹਾਂ। ਡਾਕਟਰ ਜੀ ਕਹਿਣ ਲੱਗੇ, ਜਾ ਕੇ ਸਤਿਗੁਰਾਂ ਤੋਂ ਮਾਫੀ ਮੰਗ। ਤਾਂ ਭਾਈ ਹਰਬੰਸ ਸਿੰਘ ਜੀ ਨੇ ਇਸੇ ਤਰ੍ਹਾਂ ਹੀ ਕੀਤਾ। ਜਾ ਕੇ ਸਤਿਗੁਰਾਂ ਤੋਂ ਮਾਫੀ ਮੰਗੀ ਅਤੇ ਅਗਲੇ ਦਿਨ ਹੀ ਸੋਹਣਾ ਪਲੰਘ ਬਣਾ ਕੇ ਉੱਪਰ ਸੋਹਣਾ ਬਿਸਤਰਾ ਬਣਾ ਕੇ ਸਤਿਗੁਰੂ ਰਾਤ ਨੂੰ ਪਲੰਘ ਤੇ ਸੁੱਖ ਆਸਣ ਕੀਤੇ ਅਤੇ ਅੱਗੇ ਵਾਸਤੇ ਸੰਗਤ ਨੂੰ ਵੀ ਦੱਸਣ ਲੱਗਿਆ ਕਿ ਭਾਈ, ਸਤਿਗੁਰਾਂ ਦੀ ਸੇਵਾ ਹਾਜ਼ਰ ਨਾਜ਼ਰ ਜਾਣ ਕੇ ਕਰੋ।
ਬਾਬਾ ਜੀ ਕਲਕੱਤੇ ਤੋਂ 3 ਫਰਵਰੀ 1958 ਨੂੰ ਤੁਰੇ। ਰਸਤੇ ਵਿੱਚ ਵਰਧਮਾਨ, ਪਾਨਾਗੜ੍ਹ, ਕਲੇਰਾਂ ਵਾਲੇ ਹੋ ਕੇ ਪਟਨਾ ਸਾਹਿਬ ਪਹੁੰਚੇ। ਵਾਪਸ ਆਉਂਦੇ ਪਟਨਾ ਤੋਂ ਗਿਆ, ਇਰਾਂਚੀ, ਰਾਮਗੜ੍ਹ, ਟਾਟਾ ਨਗਰ ਤੋਂ 22 ਫਰਵਰੀ 1958 ਨੂੰ ਬਾਬਾ ਜੀ ਵਾਪਸ ਕਲਕੱਤੇ ਆ ਗਏ। ਸਾਖੀ ਭਾਈ ਉਜਾਗਰ ਸਿੰਘ ਜੀ ਦੀ। ਬਾਬਾ ਜੀ ਕਲਕੱਤੇ ਦੀਆਂ ਸੰਗਤਾਂ ਨੂੰ ਤਾਰ ਰਹੇ ਹਨ। ਭਾਰੀ ਗਿਣਤੀ ਵਿੱਚ ਸੰਗਤਾਂ ਦਾ ਇਕੱਠ ਹੋ ਰਿਹਾ ਹੈ। ਬਾਬਾ ਜੀ ਸੰਗਤਾਂ ਨੂੰ ਗੁਰੂ ਨਾਲ ਜੋੜ ਰਹੇ ਹਨ ਅਤੇ ਅੰਮ੍ਰਿਤ ਛਕਣ ਵਾਸਤੇ ਸੰਗਤਾਂ ਨੂੰ ਬਹੁਤ ਜ਼ਿਆਦਾ ਪ੍ਰੇਰਨਾ ਕਰ ਰਹੇ ਹਨ ਅਤੇ ਭਾਰੀ ਗਿਣਤੀ ਵਿੱਚ ਸੰਗਤਾਂ ਅੰਮ੍ਰਿਤ ਛਕ ਕੇ ਆਪਣਾ ਜਨਮ ਸਫਲਾ ਕਰ ਰਹੀਆਂ ਹਨ। ਇੱਕ ਇੱਥੋਂ ਦੇ ਰਹਿਣ ਵਾਲੇ ਭਾਈ ਉਜਾਗਰ ਸਿੰਘ ਜੀ ਸਨ। ਇਹਨਾਂ ਦੀ ਪਤਨੀ ਇਸ ਨੂੰ ਕਹਿਣ ਲੱਗੀ ਕਿ ਆਪਾਂ ਵੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਈਏ। ਕਈ ਦਿਨ ਕਹਿਣ ਦੇ ਬਾਵਜੂਦ ਵੀ ਇਹ ਅੱਗੋਂ ਜਵਾਬ ਦਿੰਦਾ ਰਿਹਾ। ਇੱਕ ਦਿਨ ਵਿਕਟੋਰੀਏ ਅਖੰਡ ਪਾਠ ਦਾ ਭੋਗ ਪੈ ਰਿਹਾ ਸੀ। ਸੰਗਤਾਂ ਦੀ ਬੇਨਤੀ ਕਰਕੇ ਬਾਬਾ ਜੀ ਵੀ ਇੱਥੇ ਪਹੁੰਚੇ ਤਾਂ ਭਾਈ ਉਜਾਗਰ ਸਿੰਘ ਦੀ ਪਤਨੀ ਇਸ ਨੂੰ ਕਹਿੰਦੀ ਕਿ ਅੰਮ੍ਰਿਤ ਤਾਂ ਤੂੰ ਨਹੀਂ ਛਕਦਾ, ਚੱਲ ਬਾਬਾ ਜੀ ਦੇ ਦਰਸ਼ਨ ਕਰ ਲੈ, ਪਰ ਮੇਰਾ ਮਨ ਚਾਹੁੰਦਾ ਹੈ ਕਿ ਆਪਾਂ ਗੁਰੂ ਵਾਲੇ ਬਣ ਜਾਈਏ। ਇਹ ਕਹਿਣ ਲੱਗਾ ਕਿ ਤੇਰੇ ਨਾਲ ਤਾਂ ਚਲਾ ਜਾਂਦਾ ਹਾਂ, ਜਾ ਕੇ ਦਰਸ਼ਨ ਵੀ ਕਰ ਆਉਂਦਾ ਹਾਂ, ਪਰ ਮੈਨੂੰ ਅੰਮ੍ਰਿਤ ਛਕਣ ਵਾਸਤੇ ਨਾ ਕਹੀਂ। ਇਤਨਾ ਕਹਿ ਕੇ ਘਰ ਵਾਲੀ ਅਤੇ ਬੱਚਿਆਂ ਨੂੰ ਨਾਲ ਲੈ ਕੇ ਦੀਵਾਨ ਵਿੱਚ ਪਹੁੰਚ ਗਿਆ। ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਸਭ ਤੋਂ ਅੱਗੇ ਬਾਬਾ ਜੀ ਦੇ ਨੇੜੇ ਹੀ ਬੈਠ ਗਿਆ। ਭੋਗ ਪੈਣ ਤੋਂ ਬਾਅਦ ਆਰਤੀ ਹੋਈ, ਕੀਰਤਨ ਹੋਇਆ। ਉਪਰੰਤ ਬਾਬਾ ਜੀ ਨੇ ਅੰਮ੍ਰਿਤ ਬਚਨ ਸ਼ੁਰੂ ਕਰ ਦਿੱਤੇ। ਭਾਈ ਉਜਾਗਰ ਸਿੰਘ ਬੜੇ ਧਿਆਨ ਨਾਲ ਸਰਵਣ ਕਰਨ ਲੱਗਾ। ਬਾਬਾ ਜੀ ਨੇ ਬਚਨ ਕੀਤੇ ਕਿ ਭਾਈ, ਹਰ ਬੰਦਾ ਚਾਹੁੰਦਾ ਹੈ ਕਿ ਦੁਨੀਆ ਵਿੱਚ ਮੇਰਾ ਨਾਮ ਰਹਿ ਜਾਵੇ, ਦੁਨੀਆ ਤੇ ਉਜਾਗਰ ਹੋਵਾਂ, ਪਰ ਜੇ ਉਜਾਗਰੀ ਵਾਲੇ ਕੰਮ ਕਰੇਗਾ ਤਾਂ ਹੀ ਉਜਾਗਰ ਹੈ। ਇਤਨੇ ਬਚਨ ਸੁਣ ਕੇ ਉਜਾਗਰ ਸਿੰਘ ਸੋਚਣ ਲੱਗਾ ਕਿ ਬਾਬਾ ਜੀ ਮੇਰਾ ਹੀ ਨਾਮ ਲਈ ਜਾਂਦੇ ਹਨ। ਫਿਰ ਬਾਬਾ ਜੀ ਨੇ ਅੱਗੇ ਬਚਨ ਸ਼ੁਰੂ ਕੀਤੇ, ਇਸ ਗੱਲ ਤੇ ਦੁਨੀਆ ਬਹੁਤ ਜ਼ੋਰ ਲਾ ਰਹੀ ਹੈ ਕਿ ਮੈਂ ਉਜਾਗਰ ਹੋ ਜਾਵਾਂ, ਮੇਰਾ ਨਾਮ ਰਹੇ। ਕੋਈ ਮਨਿਆਦੀ ਕਰਾਉਂਦਾ ਹੈ, ਕੋਈ ਡੋਡੀ ਪਿਟਵਾਉਂਦਾ ਹੈ ਉਜਾਗਰ ਹੋਣ ਲਈ, ਕੋਈ ਆਪਣਾ ਨਾਮ ਅਖਬਾਰਾਂ ਵਿੱਚ ਕਢਾਉਂਦਾ ਹੈ। ਉਜਾਗਰੀ ਲਈ ਹਰ ਇੱਕ ਬੰਦਾ ਯਤਨ ਕਰਦਾ ਹੈ, ਪਰ ਇਸ ਤਰ੍ਹਾਂ ਉਜਾਗਰ ਨਹੀਂ ਹੋਇਆ ਜਾਂਦਾ। ਉਜਾਗਰ ਉਹ ਹੋਵੇਗਾ ਜੋ ਉਜਾਗਰੀ ਵਾਲੇ ਕੰਮ ਕਰੇਗਾ। ਕੰਮ ਕੀ? ਗੁਰੂ ਵਾਲੇ ਬਣਨਾ, ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਸਿੰਘ ਸੱਜ ਜਾਣਾ, ਫਿਰ ਗੁਰੂ ਨੂੰ ਪ੍ਰਵਾਨ ਹੈ। ਫਿਰ ਦੋਨਾਂ ਲੋਕਾਂ ਵਿੱਚ ਹੀ ਉਜਾਗਰ ਹੈ। ਸਦਾ ਲਈ ਦੁਨੀਆ ਤੇ ਨਾਮ ਰਹਿ ਜਾਂਦਾ ਹੈ, ਨਹੀਂ ਤਾਂ ਨਾਮ ਹੀ ਉਜਾਗਰ ਹੈ। ਪਰ ਉਜਾਗਰ ਨਹੀਂ ਹੋਣਾ, ਇਹ ਮੌਕਾ ਸੰਭਾਲਣ ਦਾ ਹੈ। ਕਈ ਬੰਦਿਆਂ ਨਾਲੋਂ ਮਾਈਆਂ ਅੱਗੇ ਹਨ, ਜਿਹੜੀਆਂ ਗੁਰੂ ਨਾਲ ਪਿਆਰ ਕਰਦੀਆਂ ਹਨ ਤੇ ਆਪਣੇ ਘਰ ਵਾਲਿਆਂ ਨੂੰ ਵੀ ਅੰਮ੍ਰਿਤ ਛਕਣ ਲਈ ਜ਼ੋਰ ਪਾਉਂਦੀਆਂ ਹਨ। ਕੋਈ ਚੰਗੀ ਗੱਲ ਕਹੇ, ਮੰਨ ਲੈਣੀ ਚਾਹੀਦੀ ਹੈ। ਇਹ ਵੇਲਾ ਫਿਰ ਮੁੜ ਕੇ ਹੱਥ ਨਹੀਂ ਆਉਂਦਾ।
ਗੁਰੂ ਸਾਹਿਬਾਨ ਨੇ ਆਪਣੀ ਕੌਮ ਦੀ ਖਾਤਰ ਕੁਰਬਾਨੀ ਦਿੱਤੀ ਹੈ। ਗੁਰੂਆਂ ਦੇ ਪਰਉਪਕਾਰ ਨੂੰ ਚੇਤੇ ਕਰੋ। ਸੋ ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੰਘ ਸਜੋ। ਜਦੋਂ ਬਾਬਾ ਜੀ ਨੇ ਇਸ ਤਰ੍ਹਾਂ ਦੇ ਬਚਨ ਕੀਤੇ, ਵਾਰ-ਵਾਰ ਉਜਾਗਰ ਸਿੰਘ ਦਾ ਹੀ ਨਾਮ ਆਈ ਜਾਵੇ। ਇਸ ਦਾ ਮਨ ਪਿਘਲ ਗਿਆ ਕਿ ਬਾਬਾ ਜੀ ਕਿੰਨੇ ਅੰਤਰਯਾਮੀ ਹਨ, ਸਾਰੇ ਬਚਨ ਮੇਰੇ ਹੀ ਭਲੇ ਲਈ ਕਰ ਰਹੇ ਹਨ। ਦੀਵਾਨ ਦੀ ਸਮਾਪਤੀ ਤੋਂ ਬਾਅਦ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਸੀ ਤਾਂ ਭਾਈ ਉਜਾਗਰ ਸਿੰਘ ਆਪਣੀ ਘਰਵਾਲੀ ਨੂੰ ਕਹਿੰਦਾ, ਹੁਣ ਮੇਰਾ ਮਨ ਮੰਨ ਗਿਆ ਹੈ, ਚਲੋ ਸਾਰੇ ਹੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਤਾਂ ਘਰਵਾਲੀ ਬਹੁਤ ਖੁਸ਼ ਹੋਈ। ਸਾਰਾ ਹੀ ਪਰਿਵਾਰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ। ਇਸ ਤਰ੍ਹਾਂ ਅੰਤਰਯਾਮੀ ਬਾਬਾ ਜੀ ਅਗਲੇ ਦਾ ਮਨ ਫੜ ਕੇ ਸ਼ੁਭ ਸਿੱਖਿਆ ਦੇ ਕੇ ਗੁਰੂ ਨਾਲ ਜੋੜਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।